ਸੈਂਸਾਰੀ ਆਪ ਖੁਆਇਨ, ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਕਹਿੰਦੇ ਦੂਸਰੇ ਪਾਸੇ ਸੰਸਾਰੀ ਲੋਕਾਂ ਨੂੰ ਵਾਹਿਗੁਰੂ ਨੇ ਆਪ ਹੀ ਸਹੀ ਰਸਤੇ ਤੋਂ ਖੁੰਝਾਇਆ ਹੋਇਆ, ਆਪਣੇ ਤੋਂ ਦੂਰ ਕੀਤਾ ਹੋਇਆ। ਤੇ ਉਹ ਕੀ ਕਰਦੇ ਨੇ? ਉਹ ਦਿਨ ਰਾਤ ਝੂਠ ਬੋਲ ਬੋਲ ਕੇ ਤੇ ਸਮਝ ਲਓ ਕਿ ਜ਼ਹਿਰ ਖਾ ਰਹੇ ਨੇ। ਹਰ ਵੇਲੇ ਦੂਜਿਆਂ ਦੇ ਨਾਲ ਧੋਖਾ, ਠੱਗੀ, ਫਰੇਬ ਤੇ ਝੂਠੇ ਵਾਅਦੇ ਕਰਕੇ, ਝੂਠ ਬੋਲ ਕੇ ਤੇ ਬਾਅਦ ਵਿੱਚ ਮੁੱਕਰ ਜਾਣਾ। ਸਾਧ ਸੰਗਤ, ਇਹ ਇਕੱਲੇ ਕਿਸੇ ਇੱਕ ਮਨੁੱਖ ਦੇ ਨਾਲ ਹੀ ਨਹੀਂ ਐਸਾ ਹੁੰਦਾ। ਕਈ ਵਾਰੀ ਪੂਰੀ ਦੀ ਪੂਰੀ ਕੌਮ ਨੂੰ ਝੂਠ ਬੋਲ ਕੇ, ਗੁੰਮਰਾਹ ਕਰਕੇ ਤੇ ਆਪਣੇ ਪਿੱਛੇ ਲਾ ਲਿਆ ਜਾਂਦਾ ਝੂਠੇ ਵਾਅਦੇ ਕਰਕੇ। ਜਿਵੇਂ ਆਜ਼ਾਦੀ ਤੋਂ ਪਹਿਲਾਂ ਸਾਡੀ ਕੌਮ ਦੇ ਨਾਲ ਹੋਇਆ। ਅੱਜ ਸੰਵਿਧਾਨ ਲਾਗੂ ਹੋਣ ਦਾ ਦਿਨ ਮਨਾ ਰਹੇ ਆ ਲੋਕ, ਤੇ ਜਦੋਂ ਮੁਲਕ ਆਜ਼ਾਦ ਨਹੀਂ ਸੀ ਹੋਇਆ ਤੇ ਸਿੱਖ ਕੌਮ ਦੇ ਨਾਲ ਬਕਾਇਦਾ ਇਹਨਾਂ ਵੱਲੋਂ, ਭਾਰਤੀ ਹਾਕਮਾਂ ਵੱਲੋਂ ਵਾਅਦੇ ਕੀਤੇ ਗਏ ਕਿ ਉੱਤਰ ਪੱਛਮੀ ਭਾਰਤ ਵਿੱਚ ਸਪੈਸ਼ਲ ਖਿੱਤਾ ਦਿੱਤਾ ਜਾਊਗਾ, ਜਿੱਥੇ ਤੁਹਾਡੇ ਹੱਕ ਹਕੂਕ ਜਿਹੜੇ ਉਹ ਸੁਰੱਖਿਅਤ ਰਹਿਣਗੇ ਤੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਇਹ ਸਟੇਟਮੈਂਟ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਦੀ ਹੈ। ਕੋਲਕਾਤਾ ਵਿੱਚ ਨੈਸ਼ਨਲ ਕਾਂਗਰਸ ਦਾ ਇੱਕ ਸੰਮੇਲਨ ਸੀ, ਉੱਥੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ 1946 ਦੇ ਵਿੱਚ ਇਹ ਸਟੇਟਮੈਂਟ ਨਹਿਰੂ ਵੱਲੋਂ ਦਿੱਤੀ ਗਈ। ਇੱਥੇ ਹੀ ਬਸ ਨਹੀਂ, ਇਹਨਾਂ ਦੇ ਗਾਂਧੀ ਵੱਲੋਂ 10 ਮਾਰਚ 1931 ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਭਰੀ ਸੰਗਤ ਦੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਹ ਕਿਹਾ ਗਿਆ ਕਿ ਸਿੱਖ ਕੌਮ ਨੂੰ ਭਾਰਤ ਦੇ ਅੰਦਰ ਵਿਸ਼ੇਸ਼ ਅਧਿਕਾਰ ਦਿੱਤੇ ਜਾਣਗੇ, ਇਹਨਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਊ ਤੇ ਇਹ ਉੱਥੇ ਆਜ਼ਾਦੀ ਦਾ ਨਿੱਘ ਮਾਣਨਗੇ। ਤੇ ਕਿਸੇ ਸਿੰਘ ਨੇ ਉੱਠ ਕੇ ਪੁੱਛਿਆ, ਕਹਿੰਦਾ, ਮਹਾਤਮਾ ਜੀ, ਜੇ ਕੱਲ੍ਹ ਨੂੰ ਤੁਸੀਂ ਮੁੱਕਰ ਗਏ ਤੇ ਫਿਰ ਕੀ ਬਣੇਗਾ? ਤੇ ਅੱਗੋਂ ਉਹਨੇ ਜਵਾਬ ਦਿੱਤਾ, ਕਹਿੰਦਾ, ਜੀ ਤੁਸੀਂ ਮੁੱਕਰਨ ਦੀ ਗੱਲ ਕਰਦੇ ਹੋ, ਅਸੀਂ ਇੱਕ ਕੌਮ ਦੇ ਨਾਲ ਵਿਸ਼ਵਾਸਘਾਤ ਕੀ ਕਰਨਾ, ਅਸੀਂ ਤੇ ਕਿਸੇ ਇੱਕ ਬੰਦੇ ਦੇ ਨਾਲ ਵੀ ਵਿਸ਼ਵਾਸਘਾਤ ਨਹੀਂ ਕਰ ਸਕਦੇ। ਮੈਂ ਤੁਹਾਨੂੰ ਸਤਿਗੁਰੂ ਦੀ ਹਜ਼ੂਰੀ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਕਦੇ ਵੀ ਅਸੀਂ ਆਪਣੇ ਵਾਅਦਿਆਂ ਤੋਂ ਮੁੱਕਰਾਂਗੇ ਨਹੀਂ। ਜੇ ਅਸੀਂ ਮੁੱਕਰਾਂਗੇ ਤੇ ਅਸੀਂ ਆਪਣੀ ਬਰਬਾਦੀ ਨੂੰ ਆਪ ਸੱਦਾ ਦੇਵਾਂਗੇ। ਤੇ ਨਾਲੇ ਉਹਨੇ ਇਹ ਗੱਲ ਕਹੀ ਕਿ ਜੇ ਅਸੀਂ ਮੁੱਕਰੇ ਤੇ ਤੁਹਾਡੇ ਕੋਲ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਸ੍ਰੀ ਸਾਹਿਬ ਹੈ, ਕਿਰਪਾਨ, ਤੁਸੀਂ ਇਹਦੇ ਨਾਲ ਆਪਣੇ ਹੱਕ ਲੈ ਸਕਦੇ ਹੋ। ਇਹ 10 ਮਾਰਚ 1931 ਨੂੰ ਗਾਂਧੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਬੈਠ ਕੇ ਸਿੱਖਾਂ ਦੇ ਨਾਲ ਇਕਰਾਰ ਕੀਤਾ। ਪਰ ਸਾਧ ਸੰਗਤ, ਹੋਇਆ ਕੀ?
ਦੇਸ਼ ਆਜ਼ਾਦ ਹੁੰਦਿਆਂ ਹੀ ਇਹ ਫਰਮਾਨ ਜਾਰੀ ਕੀਤਾ ਜਾਂਦਾ ਵੱਲਭ ਭਾਈ ਪਟੇਲ ਵੱਲੋਂ ਕਿ ਸਿੱਖ ਜਿਹੜੇ ਉਹ ਜਰਾਇਮ ਪੇਸ਼ਾ ਕੌਮ ਨੇ ਤੇ ਇਹਨਾਂ ਦੇ ਉੱਪਰ ਖਾਸ ਨਜ਼ਰ ਰੱਖੀ ਜਾਵੇ। ਜਰਾਇਮ ਪੇਸ਼ਾ ਭਾਵ ਕ੍ਰਿਮੀਨਲ ਟਰਾਈਬ, ਕਿ ਇਹ ਮਾਰ ਧਾੜ ਕਰਨ ਵਾਲੀ ਅਤੇ ਇਹ ਖਰੂਦ ਕਰਨ ਵਾਲੀ ਇਹ ਕੌਮ ਹੈ, ਇਹਨਾਂ ਦੇ ਉੱਪਰ ਕਰੜੀ ਨਜ਼ਰ ਰੱਖੀ ਜਾਵੇ। ਤੇ ਪੰਜਾਬ ਦੇ ਉਸ ਵੇਲੇ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਨੇ ਇਹ ਜਾਰੀ ਕੀਤਾ ਤੇ ਸਾਰੇ ਡੀਸੀਆਂ ਨੂੰ ਆਰਡਰ ਕੀਤਾ ਕਿ ਜਿੰਨੇ ਵੀ ਪਾਕਿਸਤਾਨ ਤੋਂ ਉੱਜੜ ਕੇ ਆਏ ਸਿੱਖ ਨੇ, ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ ਤੇ ਜਿੰਨੇ ਇੱਥੋਂ ਦੇ ਵਸਨੀਕ ਸਿੱਖ ਨੇ ਉਹ ਵੀ ਨਾਲ ਹੀ, ਇਹਨਾਂ ਸਾਰਿਆਂ ਦੇ ਉੱਪਰ ਕਰੜੀ ਨਜ਼ਰ ਰੱਖੀ ਜਾਵੇ। ਉਹ ਕੌਮ ਜਿਹੜੀ ਆਜ਼ਾਦੀ ਤੋਂ ਪਹਿਲਾਂ ਇਹਨਾਂ ਵਾਸਤੇ ਦੇਸ਼ ਭਗਤ ਕੌਮ ਸੀ, ਜਿਹੜੀ ਕੌਮ ਨੇ ਇੱਥੋਂ ਦੇ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ 90% ਤੋਂ ਉੱਪਰ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਬਾਅਦ ਵਿੱਚ ਇਹ ਮਿਲਿਆ। ਸਾਧ ਸੰਗਤ, ਸਤਿਗੁਰੂ ਮਹਾਰਾਜ ਨੇ ਪਾਵਨ ਪਵਿੱਤਰ ਬਾਣੀ 'ਚ ਫਰਮਾਇਆ ਕਿ ਜਿਹੜੇ ਝੂਠੇ ਮਨੁੱਖ ਨੇ, ਉਹ ਕੀ ਕਰਦੇ ਨੇ? ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਕਹਿੰਦੇ ਝੂਠ ਬੋਲ ਬੋਲ ਕੇ ਦੂਜਿਆਂ ਦਾ ਹੱਕ ਮਾਰਦੇ ਨੇ, ਪਰ ਦੁਨੀਆ ਦੇ ਸਾਹਮਣੇ ਇਹ ਦਿਖਾਵਾ ਕਰਦੇ ਨੇ ਕਿ ਅਸੀਂ ਬੜੇ ਚੰਗੇ ਹਾਂ, ਅਸੀਂ ਬੜੇ ਸੈਕੂਲਰ ਹਾਂ, ਸਾਡੇ ਵਰਗਾ ਧਰਮ ਨਿਰਪੱਖ ਕੋਈ ਨਹੀਂ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ, ਦੂਜਿਆਂ ਨੂੰ ਮੱਤਾਂ ਦਿੰਦੇ ਨੇ। ਸਤਿਗੁਰੂ ਕਹਿੰਦੇ, ਮੁੱਠੇ ਆਪ ਮੁਹਾਏ ਸਾਥੈ। ਕਹਿੰਦੇ ਇਹੋ ਜਿਹੇ ਲੋਕ ਅਖੀਰ ਆਪ ਤੇ ਠੱਗੇ ਜਾਂਦੇ ਨੇ, ਨਾਲ ਆਪਣੇ ਸੰਗੀ ਸਾਥੀਆਂ ਨੂੰ ਵੀ ਸਾਰਿਆਂ ਨੂੰ ਲੁਟਾ ਲੈਂਦੇ ਨੇ, ਕਿਉਂਕਿ ਉਹਨਾਂ ਦਾ ਅਸਲੀ ਕਰੂਪ ਚਿਹਰਾ ਹੌਲੀ ਹੌਲੀ ਦੁਨੀਆ ਦੇ ਸਾਹਮਣੇ ਆ ਜਾਂਦਾ ਤੇ ਆ ਵੀ ਰਿਹਾ। ਮੁੱਠੇ ਆਪ ਮੁਹਾਏ ਸਾਥੈ, ਨਾਨਕ ਐਸਾ ਆਗੂ ਜਾਪੇ। ਕਹਿੰਦੇ ਇਹੋ ਜਿਹਾ ਆਗੂ ਅਖੀਰ ਦੁਨੀਆ ਦੇ ਸਾਹਮਣੇ ਉਘੜ ਜਾਂਦਾ ਹੈ। ਫਿਰ ਉਹ ਹਾਲਤ ਹੁੰਦੀ, ਉਘੜ ਗਿਆ ਜੈਸਾ ਖੋਟਾ ਢਬੂਆ, ਨਦਰ ਸਰਾਫਾਂ ਆਇਆ। ਅੱਜ ਪੂਰੀ ਦੁਨੀਆ ਇਸ ਗੱਲ ਨੂੰ ਸਮਝ ਗਈ ਆ ਕਿ ਇਹਨਾਂ ਨੇ ਕਿਵੇਂ ਘੱਟ ਗਿਣਤੀਆਂ ਦਾ ਕਤਲੇਆਮ ਕਰਕੇ, ਕਿਵੇਂ ਉਹਨਾਂ ਦੇ ਹੱਕ ਹਕੂਕ ਦੱਬ ਕੇ ਤੇ ਹੁਣ ਤੱਕ ਗੁਲਾਮ ਰੱਖਿਆ। ਸਤਿਗੁਰੂ ਕਹਿੰਦੇ, ਸੰਸਾਰੀ ਆਪ ਖੁਆਇਨ, ਜਿਨੀ ਕੂੜ ਬੋਲ ਬੋਲ ਬਿਖ ਖਾਇਆ। ਕਹਿੰਦੇ ਸੰਸਾਰੀਆਂ ਨੂੰ ਵਾਹਿਗੁਰੂ ਨੇ ਆਪ ਹੀ ਚੰਗੇ ਰਸਤੇ ਤੋਂ ਖੁੰਝਾ ਦਿੱਤਾ ਤੇ ਉਹ ਝੂਠ ਬੋਲ ਬੋਲ ਕੇ ਜ਼ਹਿਰ ਖਾਈ ਜਾ ਰਹੇ। ਚੱਲਣ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ।